ਜਾਪਾਨ ਟੈਕਨੋਲੋਜੀ ਦਾ solis tractor ਅੱਜ ਇਹ ਮੇਲੇ ਦੇ ਵਿੱਚ ਲਾਂਚ ਹੋਇਆ ਟਰੈਕਟਰ, ਤੇ ਸਭ ਤੋਂ ਪਹਿਲਾਂ ਆਪਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਟਰੈਕਟਰ ਦੀ ਜ਼ਿਆਦਾ ਜਾਣਕਾਰੀ ਆਪਾਂ ਸਾਰੀ ਵੀਰੇ ਤੋਂ ਲੈਣੀ ਆ, ਰਘੂ ਨੰਦਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਠੀਕ ਠਾਕ ਵੀਰ ਜੀ?
ਪਹਿਲਾਂ ਬਹੁਤ ਸਵਾਗਤ ਹੈਗਾ ਸਾਡਾ solis ਯਾਨਮਾਰ ਦੇ ਸਟਾਲ ਤੇ ਆਉਣ ਦਾ।
ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਜੀ, ਇਹ ਟਰੈਕਟਰ ਨਵਾਂ ਅੱਜ ਲਾਂਚ ਕਰਨ ਵਾਸਤੇ।
ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਹੀ ਸੋਹਣਾ ਇਹ ਟਰੈਕਟਰ ਨਹੀਂ ਹੈਗਾ, ਇਹ ਕਾਰ ਹੈਗੀ ਆ। ਤੁਹਾਨੂੰ ਅੰਦਰੋਂ ਵੀ ਸਾਰਾ ਕੁਝ ਦਿਖਾਉਣੇ ਆ ਵੀ ਇਹ ਟਰੈਕਟਰ ਨਹੀਂ ਆਪਾਂ ਕਹਿ ਸਕਦੇ, ਕੋਈ ਆਪਾਂ ਤਕੜੇ ਬ੍ਰਾਂਡ ਦੀ ਕਾਰ ਕਹਿ ਸਕਦੇ ਹਾਂ ਜਿੰਨੇ ਟਰੈਕਟਰ ਦੇ ਵਿੱਚ ਹਾਂ,
ਇਹਨੂੰ ਕਾਰ ਤੋਂ ਵੀ ਅਸੀਂ ਉੱਤੇ ਹੀ ਡਿਫਾਈਨ ਕਰਾਂਗੇ ਮਾਰਕੀਟ ਨੂੰ, ਆਪਾਂ ਜਹਾਜ਼ ਹੀ ਕਵਾਂਗੇ ਜੀ।
ਜਹਾਜ਼, ਹਾਂ।
ਇਹਦਾ ਜਿਹੜਾ ਕੈਬਿਨ ਤੁਹਾਨੂੰ ਆਪਾਂ ਅੰਦਰੋਂ ਦਿਖਾਵਾਂਗੇ, ਇਹ ਤੁਹਾਨੂੰ ਜਹਾਜ਼ ਦੇ ਵਾਂਗੂ ਇੱਕ ਫੀਲ ਦਊਗਾ ਜੀ।
ਹਾਂ, ਕਿਉਂਕਿ ਜਦੋਂ ਤੁਸੀਂ ਅੰਦਰੋਂ ਦੇਖ ਲਓ ਸਾਰਾ ਕੁਝ ਭੁੱਲ ਜਾਓਗੇ।
ਹਾਂਜੀ ਹਾਂਜੀ
ਅੱਜ ਤੱਕ ਇਦਾਂ ਦਾ ਤੁਸੀਂ ਕੋਈ ਫੀਚਰ ਨਹੀਂ ਦੇਖੇ ਹੋਣੇ ਜਿਹੜੇ ਇਹਦੇ ਵਿੱਚ ਹੈਗੇ।
ਹਾਂਜੀ ਬਈ।
ਦੱਸੋ ਵੀਰ ਜੀ ਇਹਦੇ ਬਾਰੇ ਜੀ।
ਬਈ ਇਹ ਟਰੈਕਟਰ ਹੈਗਾ ਸਾਡਾ S90 tractor ਹੈ, 4 ਸਿਲੰਡਰ ਦਾ ਇਹ 'ਚ ਇੰਜਨ ਲੱਗਾ, 2200 ਰੇਟਡ ਇਹਦੇ RPM ਹੈ, 375 ਨਿਊਟਨ ਟਾਰਕ ਦੀ ਮੀਟਰ।
ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
375 ਦਾ ਮਤਲਬ ਕਿ 400 ਤੱਕ ਅਸੀਂ ਪਹੁੰਚ ਗਏ ਹਾਂ। ਕੋਈ ਵੀ ਇੰਪਲੀਮੈਂਟ ਹੈ ਖਿੱਚਣ ਵਾਸਤੇ ਇੱਕਦਮ ਸਕਸ਼ਮ ਹੈ ਜੀ, ਪੂਰੇ ਦਮਦਾਰ ਹੈ ਜੀ।
ਹਾਂਜੀ, ਇਹ ਪੂਰੀ ਦਮਦਾਰ ਆ। ਠੀਕ ਹੈ ਜੀ।
ਹਾਂਜੀ
ਤੇ ਇਹਦੇ ਟਾਇਰ ਟੂਰ ਸਾਈਜ਼ ਵੀਰੇ ਅੱਗੇ ਆ, weight ਆਪਾਂ ਨੂੰ ਨਾਲ ਹੀ ਮਿਲ ਗਏ।
ਹਾਂਜੀ, ਇਹ ਸਾਨੂੰ ਕੰਪਨੀ ਫਿਟਡ weight ਹੈ ਤੇ 180 kg ਤੋਂ ਪਲੱਸ weight ਆਊਗੇ, 31 ਕਿਲੋ ਦੀ ਪਲੇਟ ਹੈਗੀ ਹੈ ਇਹ।
ਹਾਂਜੀ, ਠੀਕ ਠੀਕ ਹੈ ਵੀਰੇ।
ਹਾਂਜੀ ਹਾਂਜੀ, 6।
ਤੇ ਮੇਨ ਗੱਲ ਇਹ ਵੀ ਇਹ ਜਾਪਾਨ ਦੀ ਟੈਕਨੋਲੋਜੀ ਆ ਹਨਾ।
ਜਾਪਾਨ ਦੀ ਟੈਕਨੋਲੋਜੀ ਹੈ, ਯਾਨਮਾਰ, ਉਹਨਾਂ ਦੇ ਨਾਲ ਸਾਡੀ ਕੋਲੈਬੋਰੇਸ਼ਨ ਹੋਈ ਹੈ solis ਦੀ, ਤੇ solis collaboration with Japan ਦੇ ਨਾਲ ਕਰਕੇ ਅਸੀਂ ਇਹ ਆਲਰੇਡੀ ਅਸੀਂ ਐਕਸਪੋਰਟ ਮਾਡਲ ਹੈ ਸਾਡਾ, ਅਸੀਂ ਐਕਸਪੋਰਟ ਦੇ ਵਿੱਚ ਆਪਾਂ ਕਰਦੇ ਹੀ ਹਾਂ।
ਅੱਛਾ ਜੀ, ਹਾਂ ਵੀ ਇਹ ਸਾਰਾ ਉੱਧਰ।
ਹੁਣ ਇੰਡੀਅਨ ਫਾਰਮਰਸ ਦੇ ਵਾਸਤੇ ਆਪਾਂ ਇਸ ਵਾਰ ਇੱਥੇ ਲੈ ਕੇ ਆਏ ਹਾਂ ਹੁਣ।
ਠੀਕ ਹੈ ਵੀਰੇ, ਬਹੁਤ ਬਹੁਤ ਮੈਂ ਤਾਂ ਅੱਗੇ ਵੀ ਤੁਹਾਨੂੰ ਕਿਹਾ ਮੁਬਾਰਕਾਂ ਜੀ।
ਹਾਂਜੀ ਜੀ, ਬਿਲਕੁਲ ਜੀ
ਤੇ ਬਹੁਤ ਜ਼ਿਆਦਾ ਪਸੰਦ, ਇੱਥੇ ਇੰਨਾ ਜ਼ਿਆਦਾ ਕਰਾਊਡ ਆ ਨਾ ਇਸ ਟਰੈਕਟਰ ਦੇ ਕੋਲ, ਜਿੰਨਾ ਸਾਰਾ ਮੇਲੇ ਦੇ ਵਿੱਚ ਆ ਉਨਾ ਇਸ ਟਰੈਕਟਰ ਦੇ ਕੋਲ ਕਰਾਊਡ ਆ।
ਜੀ,
ਤੇ ਬਸ ਵੀਡੀਓ ਵਾਸਤੇ ਹੀ ਥੋੜੀ ਰਿਕੁਐਸਟ ਕੀਤੀ ਵੀਰਾਂ ਨੂੰ ਵੀ ਥੋੜੇ ਸਾਨੂੰ ਵੀਡੀਓ ਸ਼ੂਟ ਕਰ ਲੈਣ ਦਿਓ।
ਹਾਂਜੀ ਜੀ। ਤੇ ਬਈ ਆਪਣਾ ਇਹ ਜੋ ਵੀ ਆਪਾਂ ਇਸ ਵੇਲੇ ਪ੍ਰੋਡਕਟ ਦੇਖ ਰਹੇ ਹਾਂ, ਇਹ ਸਾਡਾ ਪੂਰਾ ਹੀ ਕੰਪਨੀ ਫਿਟਡ ਹੈਗਾ।
ਤੇ ਹਾਂਜੀ ਹਾਂਜੀ
ਸਾਡੇ ਫਲਿਪ ਮਡਗਾਰਡ ਹੋ ਗਏ ਹੈ, ਜਿਹਦਾ ਤੁਸੀਂ ਟਾਇਰ ਦੇਖ ਰਹੇ BKT ਦੇ 12 4 24 ਦੇ ਫਰੰਟ ਟਾਇਰ ਹੋ ਗਏ ਹੈ।
ਹਾਂਜੀ ਹਾਂਜੀ,
ਇਹ ਚੀਜ਼ ਦੇਖੋ ਬਈ, 110 ਲੀਟਰ ਦੀ ਕੈਪੈਸਿਟੀ ਰੱਖਣ ਵਾਲਾ ਫਿਊਲ ਟੈਂਕ ਹੈ ਜੀ।
ਠੀਕ ਹੈ, ਬਹੁਤ ਵੱਡਾ ਜੀ।
110 ਲੀਟਰ ਦੀ ਫਿਊਲ ਐਡੀਸ਼ਨ ਟੂ ਯੂਰੀਆ, ਜਿਹੜੇ ਸਾਡੇ ਆਪਣੇ ਇੰਡੀਅਨ ਗਵਰਨਮੈਂਟ ਦੇ ਨੋਰਮਸ ਆਏ ਹੈ ਹੁਣ ਕਿ ਪੋਲਿਊਟੈਂਟਸ ਨੂੰ ਘੱਟ ਕਰਨੇ ਵਾਸਤੇ, ਉਹਦੇ ਵਾਸਤੇ ਯੂਰੀਆ ਐਡੀਸ਼ਨ ਇਹਦੇ ਵਿੱਚ ਦਿੱਤਾ ਹੋਇਆ ਹੈ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਓਕੇ, ਵੀ ਇਹਦੇ ਆਪਣੇ ਵਿੱਚ ਹੀ ਇੱਥੇ ਪੈ ਜਾਊਗਾ ਵੀ ਉਹਦੇ ਵਾਸਤੇ ਕੋਈ ਐਕਸਟਰਾ ਕਿਤੇ।
ਹਾਂਜੀ ਜੀ, ਕੋਈ ਇੱਦਾਂ ਦਾ ਉਹ ਨਹੀਂ ਚੱਕਰ ਹੈਗਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਉਤੋਂ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਇਹਦੀ ਮੈਨੂਫੈਕਚਰਿੰਗ ਪਾਸ ਦੀ।
ਹਾਂਜੀ
ਬਿਲਕੁਲ ਕੁਆਲਿਟੀ ਦੀ A class build quality ਹੈ।
ਹਾਂਜੀ ਹਾਂਜੀ, ਅਗਲੀ ਸਾਈਡ ਨੂੰ ਉਧਰਲੀ ਸਾਈਡ ਚਲੇ ਚਲੋ ਵੀਰ ਜੀ। ਇਹ ਹਾਂਜੀ ਹਾਂਜੀ
ਆਪਾਂ ਵੀ ਜਿੱਦਾਂ ਤੁਸੀਂ ਦੇਖ ਰਹੇ ਆ ਇੱਥੇ ਇਹਨੂੰ ਚੜਨ ਵਾਸਤੇ ਇੱਕ ਪਰਫੈਕਟ ਲੈਡਰ, ਬੈਠਣ ਵਾਸਤੇ।
ਹਾਂਜੀ
ਤੇ ਸਭ ਤੋਂ ਸਪੈਸ਼ਲਿਟੀ ਬਈ ਤੁਹਾਨੂੰ ਮੈਂ ਜਿਹੜਾ ਜਹਾਜ਼ ਵਾਲੀ ਦਾ ਜ਼ਿਕਰ ਕੀਤਾ ਸੀਗਾ, ਤੇ ਏਅਰ ਸਸਪੈਂਸ਼ਨ ਸੀਟ ਸਾਡੀ ਉਹਦੀ, ਤੁਸੀਂ ਦੇਖ ਸਕਦੇ ਹੋ ਏਅਰ ਸਸਪੈਂਸ਼ਨ ਸੀਟ ਹੈਗੀ ਹੈ, ਬਿਲਕੁਲ ਕੰਫਰਟੇਬਲ ਇੱਕ ਫਾਰਮਰ ਨੂੰ ਫੀਲ ਦੇਣ ਵਾਸਤੇ।
ਹਾਂਜੀ, ਦੇਖੀ, ਹਾਂਜੀ, ਇਹ ਅੱਛਾ ਜੀ, ਇਹ ਟਰੈਕਟਰ ਤੁਹਾਨੂੰ ਪਤਾ ਲੱਗ ਹੀ ਗਿਆ ਨਾ ਵੀ ਹੁਣ ਤੁਹਾਨੂੰ ਬਾਹਰ ਦਾ ਕੋਈ ਸ਼ੋਰ ਸ਼ਰਾਬਾ ਨਹੀਂ ਸੁਣਨਾ।
ਹਾਂਜੀ, ਬਿਲਕੁਲ ਬਈ, ਨੋਇਜ਼ ਨੂੰ ਰਿਡਿਊਸ ਕਰਕੇ ਵਾਈਬ੍ਰੇਸ਼ਨ ਵੀ ਜ਼ੀਰੋ ਆਂਦੀ ਹੈ ਤੇ ਨੋਇਜ਼ ਨੂੰ ਵੀ ਅਸੀਂ ਜ਼ੀਰੋ ਕੀਤਾ ਵਾ ਕੈਬਿਨ ਦੇ ਅੰਦਰ, ਕਿਉਂਕਿ AC ਦੇ ਤੁਸੀਂ ਦੇਖ ਸਕਦੇ 11 ਸਾਡੇ ਵੈਂਟ ਆਪਾਂ ਅੰਦਰ ਦਿੱਤੇ ਕੈਬਿਨ ਦੇ।
ਹਾਂਜੀ ਵੀ। ਅੱਛਾ ਜੀ,
ਮਿੰਟ 2 ਲੱਗਦੇ ਆ ਤੇ ਕੈਬਿਨ ਸਾਡਾ ਠੰਡਾ ਤੇ ਗਰਮ, ਚਿਲਡ ਤੇ ਗਰਮ।
ਚਿਲਡ।
ਸਰਦੀਆਂ ਦੇ ਵਿੱਚ ਜੇ ਆਪਾਂ ਹੀਟਰ we on ਕਰਨਾ ਤਾਂ ਹੀਟਰ ਵੀ ਨਾਲ ਚੱਲੂਗਾ।
ਠੀਕ ਹੈ ਵੀਰ ਜੀ।
ਕੰਪਨੀ ਫਿਟਡ ਤੁਸੀਂ ਫੀਚਰ ਦੇਖ ਸਕਦੇ ਆ, ਸਾਰੇ ਜਿਹੜੇ ਲੀਵਰਸ ਹੈਗੇ ਆ ਉਹਨਾਂ ਦੀ ਇੱਦਾਂ ਦੀ ਪਲੇਸਮੈਂਟ ਹੈ ਤੇ ਸਾਰੇ ਅਪਰੋਚੇਬਲ ਹੈਗੇ ਆ।
ਹੂੰ ਹੂੰ
ਗੇਅਰ ਦੀ ਗੱਲ ਕਰੀਏ, ਹਾਈ, ਲੋ, ਮੀਡੀਅਮ ਤਿੰਨ ਬਾਰਸ ਦੇ ਵਿੱਚ, ਚਾਰ ਇਹਦੇ ਨਾਲ ਸਾਨੂੰ ਸਾਡੇ ਸਪੀਡ ਦੇ ਮਿਲੂਗੇ।
ਠੀਕ ਠੀਕ ਹੈ।
ਫੁੱਲੀ ਸਿੰਕਰੋਮੈਸ਼ ਹੈਗੇ ਆ। ਤੁਸੀਂ ਦੇਖੋ ਮੂਵਮੈਂਟ ਇਦਾਂ ਦੀ ਕਿੱਦਾਂ ਹੋ ਰਹੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ, 12+12 ਕਰਨ ਵਾਸਤੇ ਸ਼ਟਲ ਲੀਵਰ ਨਾਲ। ਤੇ ਸਟੀਅਰਿੰਗ ਦੀ ਜੇ ਆਪਾਂ ਗੱਲ ਕਰ ਲਈਏ ਬਈ, ਟੈਲੋਸਕੋਪਿਕ ਪਲੱਸ ਟਿਲਟਡ, ਆਪਣੀ ਹਾਈਟ ਮੇਨਟੇਨ ਕਰਕੇ ਜਿੱਦਾਂ ਵੀ ਕਸਟਮਰ ਦੀ ਸਾਡੀ ਹੋਊਗਾ, ਸਾਡੀ ਉਹਦੀ ਜ਼ਰੂਰਤ ਦੇ ਹਿਸਾਬ ਦੇ ਨਾਲ ਆਪਾਂ ਸਟੀਅਰਿੰਗ ਨੂੰ ਆਪਣਾ ਮੂਵ ਕਰ ਸਕਦੇ ਹਾਂ।
ਠੀਕ ਹੈ ਵੀਰੇ। ਹਾਂਜੀ, ਓਕੇ, ਵੈਰੀ ਗੁੱਡ। ਹਾਂ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਬਈ,
ਵੀ ਇਹ ਵਾਲੇ ਫੀਚਰ ਮੈਨੂੰ ਲੱਗਦਾ ਹਾਲੇ ਤੱਕ ਕਿਸੇ 'ਚ ਨਹੀਂ ਆਹ ਵਾਲਾ ਪਾਇਆ।
ਇਹ ਸਾਡੇ ਕੰਪੀਟੀਸ਼ਨ ਦੇ ਵਿੱਚ ਫੀਚਰ ਨਹੀਂ ਹੈਗੇ ਆ ਇਹ ਕਿਸੇ ਵੀ ਕੰਪੀਟੀਸ਼ਨ ਦੇ ਵਿੱਚ, ਪਰ ਆਪਾਂ ਇਹ ਐਕਸਪੋਰਟ ਦੇ ਵਿੱਚ ਜਿੱਦਾਂ ਵੀ ਜਿੰਨੇ ਵੀ ਫੀਚਰ ਆਪਾਂ ਇੰਡੀਅਨ ਮਾਰਕੀਟ 'ਚ ਦੇ ਸਕਦੇ ਆ ਕੋਸਟ ਇਫੈਕਟਿਵ ਰੱਖਦੇ ਹੋਏ ਟਰੈਕਟਰ ਨੂੰ, ਤੇ ਆਪਾਂ ਇਹਦੇ ਵਿੱਚ ਪਾਏ ਆ।
ਹਾਂਜੀ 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 ਹਾਂਜੀ, ਉਹ ਚੀਜ਼ ਠੀਕ ਹੈ ਵੀਰੇ। ਇੱਕ ਉਧਰਲੀ ਸਾਈਡ ਆ ਬਹੁਤ ਆ ਗਏ ਆਪਣੇ, ਇਹ ਕੀ ਚੀਜ਼ ਹੈ?
ਹਾਂਜੀ ਬਈ, ਇਹਦੇ ਵਿੱਚ ਬਈ ਅਸੀਂ ਨਾ ਮੋਰੇ 5 DCB valve ਦਿੱਤੇ ਆ।
ਓਕੇ ਜੀ।
ਕੰਪਨੀ ਫਿਟਡ DCB valve ਹੈ, ਲੋਡਰ ਗ੍ਰੇਡਰ ਵਰਗੀ ਐਪਲੀਕੇਸ਼ਨਸ ਵਾਸਤੇ, ਬਾਹਰੋਂ ਬੰਦਾ ਫਿਟਮੈਂਟ ਕਰਵਾ ਲਵੇ ਉਹਨਾਂ ਦੀ, ਉਹਦੀ ਮੂਵਮੈਂਟ ਦੇ ਵਾਸਤੇ ਜੁਆਇਸਟਿਕ ਪ੍ਰੀ ਫਿਟਡ ਹੈਗੀ ਹੈ ਕੰਪਨੀ ਵੱਲੋਂ।
ਹਾਂਜੀ, ਓਕੇ ਜੀ। ਅੱਛਾ ਜੀ, ਵੀ ਕੰਪਨੀ ਵੱਲੋਂ ਹੀ ਆਊਗੀ।
ਹਾਂਜੀ, ਜੇ ਆਪਾਂ ਇਹਦੇ ਹੈਂਡ ਐਕਸੀਲੇਟਰ ਦੀ ਗੱਲ ਕਰੀਏ, ਇੱਕ ਸਾਨੂੰ ਜਹਾਜ਼ ਨੂੰ ਟੇਕ ਆਫ ਕਰਨ ਵਾਲੀ ਗੱਲਬਾਤ ਹੀ ਹੈ ਇਹ।
ਹਾਂਜੀ ਹਾਂਜੀ, ਮੈਂ ਉਹੀ ਕਹਿਣ ਲੱਗਿਆ ਸੀ, ਪੂਰਾ ਉਦਾਂ ਦਾ ਹੀ ਹੈ ਨਾ ਜੀ।
ਹਾਂਜੀ ਹਾਂਜੀ, ਇਹ ਹੈਂਡ ਐਕਸੀਲੇਟਰ ਸਾਡਾ ਆ ਗਿਆ ਬਿਲਕੁਲ।
ਠੀਕ ਹੈ ਵੀਰੇ, ਠੀਕ ਹੈ ਜੀ।
ਇਹ ਪਿੱਛੇ 6 DCB valve ਦਿੱਤੇ ਹੈ, ਵੱਡੀਆਂ ਐਪਲੀਕੇਸ਼ਨ ਬੇਲਰ ਹੋ ਗਏ, ਰਾਉਂਡ ਬੇਲਰ, ਸਕੁਅਰ ਬੇਲਰ, ਕੋਈ ਸੀਲੇਜ ਦੀ ਕੋਈ ਵੀ ਐਕਟੀਵਿਟੀ ਆਪਾਂ ਕਰਨੀ ਹੈ, ਉਹਨਾਂ ਵਾਸਤੇ ਪਿੱਛੇ ਜਿਹੜੇ 6 DCB valve ਦਿੱਤੇ ਹੈ ਉਹਨਾਂ ਦੇ ਇਹ ਐਡਜਸਟਮੈਂਟ ਕਰਨੇ ਵਾਸਤੇ ਲੀਵਰ ਨਾਲ ਸਾਨੂੰ ਦਿੱਤੇ ਹੈ।
ਹਾਂਜੀ, ਠੀਕ ਠੀਕ ਆ। ਓਕੇ ਵੀਰ ਜੀ, ਓਕੇ ਜੀ।
ਹਾਂਜੀ ਬਈ,
ਬਾਕੀ ਟਰੈਕਟਰ ਇੰਨਾ ਜ਼ਿਆਦਾ ਸੋਹਣਾ ਨਾ, ਇੰਨਾ ਜ਼ਿਆਦਾ ਵਿਜ਼ੀਬਿਲਟੀ ਵੇਖੋ ਤੁਸੀਂ, ਆਪਾਂ ਅੰਦਰ ਆ ਤੇ ਇੰਨਾ ਜ਼ਿਆਦਾ ਆਪਾਂ ਨੂੰ ਵਿਜ਼ੀਬਿਲਟੀ ਹੈ ਨਾ ਵੀ ਆਪਾਂ ਜੋ ਮਰਜ਼ੀ ਦੇਖ ਸਕਦੇ ਆ।
ਹਾਂਜੀ
ਇਹ ਨਹੀਂ ਹੈਗਾ ਵੀ ਕੈਬਨ ਵੀਰ ਜੀ ਅੰਦਰ ਬੈਠੇ, ਆਪਾਂ ਪਿੱਛੇ ਕੋਈ ਇੰਪਲੀਮੈਂਟ ਦੇਖਣੇ ਆ, ਪਿੱਛੇ ਸਾਰਾ ਕੁਝ ਦਿਖੂਗਾ।
ਹਾਂਜੀ
ਅਗਲੇ ਪਾਸੇ ਇਹਨਾਂ ਨੂੰ ਦਿਖਾਇਓ ਉਹਦੀ ਵਿਜ਼ੀਬਿਲਟੀ ਵੀ ਇੰਨਾ ਜ਼ਿਆਦਾ ਸੋਹਣਾ। ਵੀਰ ਜੀ ਤੁਸੀਂ ਮਾੜਾ ਜਿਹਾ ਆ ਜਾਓ ਅੰਦਰ, ਉਹਨਾਂ ਨੂੰ ਪੂਰਾ ਇਹਦੇ ਬੈਠ ਕੇ ਪੂਰਾ ਦਿਖਾਈ ਵੀ ਕੈਬਨ ਨੂੰ ਬਾਖੂਬੀ ਇੰਨਾ ਸੋਹਣਾ ਬਣਾਇਆ ਗਿਆ ਨਾ ਸਾਰਾ ਕੁਝ।
ਹਾਂਜੀ
ਤੇ ਇਹ ਵੀਰ ਜੀ ਜਿਵੇਂ ਆਪਾਂ ਹੁਣ ਦੇਸੀ ਭਾਸ਼ਾ 'ਚ ਕਈ ਵੀਰ ਕਲੱਚ ਬ੍ਰੇਕ ਇਹਦੇ ਮਤਲਬ ਉਹਨਾਂ ਬਾਰੇ ਕੀ ਡਿਫਾਈਨ ਵੀ ਡਬਲ ਕਲੱਚ?
ਹਾਂਜੀ ਹਾਂਜੀ ਬਈ, ਇਹ ਹੈਗਾ ਜੀ ਸਾਡਾ IPTO ਦੇ ਨਾਲ ਜਿਹੜਾ ਇੰਡੀਪੈਂਡੈਂਟ ਸਾਨੂੰ ਮਿਲੂਗਾ ਇਹਦੇ 'ਚ, ਤੇ ਬ੍ਰੇਕ OIV, ਫੁੱਲੀ OIV brakes ਇਹਦੇ ਹੈਗੇ ਆ।
ਹਾਂਜੀ, ਠੀਕ ਆ ਵੀਰੇ, ਠੀਕ ਆ।
ਹਾਂਜੀ,
ਵੀ ਟਰੈਕਟਰ ਦੇ ਵਿੱਚ ਕੋਈ ਕਮੀ? ਮੈਂ
ਕਿਸੇ ਤਰੀਕੇ ਦੀ ਕੋਈ ਕਮੀ ਨਹੀਂ। ਤੁਹਾਨੂੰ ਮੈਂ ਫਰੰਟ ਐਂਡ ਤੋਂ ਆਪਾਂ ਪਹਿਲਾਂ ਜਿਹੜੇ ਅੰਦਰ ਆਪਾਂ ਗੱਲ ਕਰ ਰਹੇ ਸੀ DCV valve ਜਿਹੜੇ ਲੱਗੇ ਆ ਇਹਨੂੰ ਗ੍ਰੇਡਰ ਵਰਗੀ ਐਕਟੀਵਿਟੀਜ਼ ਵਾਸਤੇ, ਇਹ ਤੁਸੀਂ ਦੇਖ ਸਕਦੇ ਪੰਜ ਇਹਨੂੰ ਫਰੰਟ ਫਿਟਡ DCV valve ਦਿੱਤੇ ਆ, ਜਿੱਦਾਂ ਕਿ ਗ੍ਰੇਡਰ, ਲੋਡਰ, ਇਦਾਂ ਦੀਆਂ ਕੋਈ ਐਪਲੀਕੇਸ਼ਨ ਤੋਂ ਆਪਾਂ ਚਲਾਣੀ ਹੋਵੇ ਤੇ ਬਾਹਰੋਂ ਫਿਟਮੈਂਟ ਹੀ ਕਰਵਾਣੀ ਹੈ ਤੇ ਬਾਕੀ ਸਾਰਾ ਆਪਣਾ ਸਿਸਟਮ ਆਪਾਂ ਅੰਦਰ ਦਿੱਤਾ ਹੋਇਆ ਹੈ।
ਹਾਂਜੀ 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 ਵੀਰ, ਹਾਂਜੀ ਹਾਂਜੀ, ਠੀਕ ਹੈ ਵੀਰੇ। ਵੀ ਕੰਪਨੀ ਨੇ ਆਲਰੇਡੀ ਓਕੇ ਕਰਕੇ ਦਿੱਤਾ ਸਾਰਾ ਕੁਝ ਹੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇਹਦੇ ਵੀਰ ਜੀ ਆਪਾਂ ਇੰਜਨ ਦੇ ਦਰਸ਼ਨ ਕਰਵਾ ਦਈਏ ਜੀ। ਇਹ ਅੱਗੋਂ ਸ਼ੋਅ ਚੱਕ ਦਈਏ।
ਹਾਂਜੀ, और भाई देना फिर पेन एक बार। नहीं नहीं, पेन आपको नया ले देंगे यार।
ਹਾਂਜੀ ਹਾਂਜੀ, ਲਓ ਜੀ, ਹਾਈਟ ਕਰਕੇ ਪੂਰੀ ਗੱਲ ਦਾ ਧਿਆਨ ਰੱਖਿਆ ਗਿਆ ਇਸ ਚੀਜ਼ ਦਾ ਵੀ, ਹਨਾ, ਵੀ ਜਦੋਂ ਉੱਪਰ ਚਲੇ ਗਈ ਇਹਨੂੰ ਨੀਚੇ ਲਿਆਉਣ ਵਾਸਤੇ। ਇਹ ਇੰਜਨ ਆਪਣਾ ਕਿੰਨੇ ਸਿਲੰਡਰ ਵੀਰ ਜੀ ਤੁਸੀਂ ਦੱਸਿਆ ਸੀਗਾ?
ਇਹ ਚਾਰ ਸਿਲੰਡਰ ਇੰਜਨ ਹੈਗਾ। ਟ੍ਰੈਂਪ 5 ਦੇ ਜਿਹੜੇ ਆਪਣਾ ਅੱਜ ਕੱਲ੍ਹ ਇੰਡੀਅਨ ਨੋਰਮਸ ਚੱਲ ਰਹੇ ਆ, ਉਹਨੂੰ ਕੰਪੀਟ ਕਰਦਾ ਹੈਗਾ।
ਠੀਕ, ਹਾਂਜੀ,
ਕੋਈ ਵੀ ਕੰਪੀਟੀਸ਼ਨ ਦੇ ਸਾਡੇ ਹਾਲੇ ਤੱਕ ਇੰਡੀਆ ਦੇ ਵਿੱਚ ਕਿਤੇ ਵੀ ਨਹੀਂ ਹੈਗਾ ਇਹ।
ਨਹੀਂ ਹੋਣਾ ਜੀ, ਸਹੀ ਗੱਲ ਆ ਵੀਰ ਜੀ।
ਹਾਂਜੀ
ਬਹੁਤ ਸੋਹਣੀ ਬਣਤਰ ਆ, ਪੂਰਾ ਹੀਟ ਗਾਰਡ ਵਗੈਰਾ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਵੀਰੇ, ਹਨਾ ਜੀ।
ਹਾਂਜੀ ਬਈ, ਹੀਟ ਨੂੰ ਪੂਰਾ ਮੇਨਟੇਨ ਕਰਨੇ ਵਾਸਤੇ ਪੂਰੀ ਕੂਲਿੰਗ ਨੂੰ ਦੇਖਦੇ ਹੋਏ ਇੰਜਨ ਦੀ ਵੱਡੀ ਐਪਲੀਕੇਸ਼ਨਸ ਚੱਲਣੀਆਂ ਹੈਗੀਆਂ ਇਹਨਾਂ ਤੇ, ਤੇ ਟਰੈਕਟਰ ਗਰਮ ਨਾ ਹੋਵੇ ਖੇਤ ਦੇ ਵਿੱਚ, ਉਸ ਚੀਜ਼ ਦਾ ਬਿਲਕੁਲ ਧਿਆਨ ਰੱਖਿਆ ਗਿਆ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਇਹਦੇ ਆਪਣੇ ਆ ਗਏ ਸੈਂਸਰ ਸਿਸਟਮ ਜੀ ਸਾਰੇ।
ਸੈਂਸਰ ਸਿਸਟਮ ਹੈ, CRDI plus Triumph 5 ਦਾ ਇੰਜਨ ਹੈਗਾ ਵੀ।
ਠੀਕ ਹੈ ਵੀਰ ਜੀ, ਠੀਕ ਹੈ।
ਤੇ ਅਪਰੋਚੇਬਿਲਟੀ ਪੂਰੇ ਇੰਜਨ ਤੇ ਇੰਨੀ ਹੈ ਕਿ ਹਰ ਸਾਈਡ ਤੋਂ ਕਿਸੇ ਵੀ ਅਪਰੋਚੇਬਿਲਟੀ ਕਰਨੀ ਹੋਵੇ, ਕਿਸੇ ਵੀ ਪਾਸੇ ਉਹ ਬੰਦਾ ਜਾ ਸਕਦਾ। ਪੂਰਾ ਪੂਰਾ ਪੀਸ ਹੀ ਬੋਨਟ ਦਾ ਇੱਕ ਸਿੰਗਲ ਹੈਂਡ ਲਈ ਚੱਕ ਹੁੰਦਾ ਹੈਗਾ।
ਹਾਂਜੀ ਹਾਂਜੀ,
ਹਾਈਡ੍ਰੋਲਿਕ ਇਹਦੇ ਅੰਦਰ ਤੁਸੀਂ ਦੇਖਿਆ ਜਿਹੜੀ ਸਾਡੇ ਲਿੰਕੇਜ ਹੈਗੀ ਹੈ, ਉਹਨੂੰ ਪੁਸ਼ ਅਪ ਕਰਦੀ ਹੈਗੀ ਹੈ ਬਿਲਕੁਲ ਮੂਵਮੈਂਟ ਵਾਸਤੇ।
ਹਾਂ, ਆ ਜਾਓ ਆਪਾਂ ਪਿੱਛੋਂ ਵੀ ਟਰੈਕਟਰ ਦੇ ਦਰਸ਼ਨ ਕਰਵਾ ਦਈਏ ਜੀ।
ਹਾਂਜੀ ਬਈ, ਸਲੈਂਸਰ ਦੀ ਗੱਲ ਕਰ ਲੈਂਦੇ ਆ।
ਹਾਂ, ਮੈਂ ਉਹੀ ਕਰਨ ਲੱਗਿਆ ਸੀਗਾ।
ਸਲੈਂਸਰ ਇੱਕ ਟਰਬੋ ਟਾਈਪ ਦਾ ਸਲੈਂਸਰ ਹੈ, ਫੁੱਲੀ ਪਾਵਰਫੁਲ, ਯੂਰੀਆ ਨੂੰ ਮੇਨਟੇਨ ਕਰਨੇ ਵਾਸਤੇ।
ਹਾਂਜੀ
ਜਿਹੜਾ ਆਪਾਂ ਉੱਧਰ ਤੁਹਾਨੂੰ ਦਿਖਾਇਆ ਕਿ ਯੂਰੀਆ ਟੈਂਕੀ ਦੇ ਵਿੱਚ ਲੱਗਾ ਹੈਗਾ, ਪੂਰੇ ਪੋਲਿਊਟੈਂਟ ਨੋਰਮਸ ਨੂੰ ਮੇਨਟੇਨ ਕਰਦਾ ਹੈਗਾ।
ਹਾਂਜੀ ਹਾਂਜੀ
ਜਿਹੜੀ ਤੁਸੀਂ ਇਹ ਢੋਲਕੀ ਜਿਹੜੀ ਅੰਦਰ ਆਪਾਂ ਦੇਖਦੇ, ਆਪਾਂ ਕਹਿੰਦੇ ਆ ਕਿ ਢੋਲਕੀ ਲੱਗੀ ਹੈ ਇਹਦੇ ਚ, ਤਾਂ ਉਹਦੀ ਆਵਾਜ਼ ਵੀ ਬਣਾਉਂਦਾ ਹੈ ਤੇ ਪੋਲਿਊਟੈਂਟ ਨੂੰ ਵੀ ਬਿਲਕੁਲ ਘੱਟ ਕਰਦਾ ਹੈ।
ਹਾਂਜੀ ਹਾਂਜੀ, ਪੂਰਾ। ਹਾਂਜੀ, ਹਾਂ ਹਾਂ ਹਾਂ, ਹਾਂਜੀ, ਠੀਕ ਹੈ ਵੀਰੇ, ਠੀਕ ਹੈ ਜੀ,
ਹਾਂਜੀ, ਬੈਟਰੀ ਫਿਟਮੈਂਟ ਨੂੰ ਇੱਦਾਂ ਪੂਰੇ ਟਰੈਕਟਰ ਨੂੰ ਹਰ ਜਗ੍ਹਾ ਨੂੰ ਯੂਜ਼ ਕਰਨੇ ਵਾਸਤੇ ਬੈਟਰੀ ਫਿਟਮੈਂਟ ਇਹਦੀ ਇੱਥੇ ਹੈ। ਬੈਟਰੀ ਨੂੰ ਇੱਥੋਂ ਆਪਾਂ ਇਹਨੂੰ ਘੁਮਾ ਕੇ ਪੁਸ਼ ਟਾਈਪ ਕਰ ਸਕਦੇ ਹਾਂ।
ਠੀਕ।
ਇੱਥੇ ਬੈਟਰੀ ਸਾਡੀ ਘੁੰਮ ਕੇ ਮੋਹਰੇ ਆ ਜਾਊਗੀ ਤਾਂ ਉਹਨੂੰ ਆਪਾਂ ਈਜ਼ੀਲੀ ਅਪਰੋਚ ਕਰ ਸਕਦੇ ਹਾਂ।
ਅੱਛਾ ਜੀ, ਓਕੇ। ਵੀ ਇਹ ਨਹੀਂ ਹੈਗਾ ਵੀ ਟਰੈਕਟਰ ਨੂੰ ਕੋਈ ਦੇਸੀ ਜੁਗਾੜ ਬਣਾ ਦਿੱਤਾ, ਵੀ ਪੂਰੀ ਜਗ੍ਹਾ ਨੂੰ ਯੂਜ਼।
ਹਾਂਜੀ, ਨਹੀਂ ਨਹੀਂ ਨਹੀਂ, ਪੂਰੀ ਜਗ੍ਹਾ ਨੂੰ ਯੂਜ਼ ਕਰਕੇ। ਥੱਲੇ ਲੋਹੇ ਦੇ ਇਹਦੇ ਪੂਰੇ ਸੋਲਿਡ ਚੀਜ਼ ਹੈਗੀ, ਇਦਾਂ ਨਹੀਂ ਕਿ ਥੱਲੇ ਸੱਟ ਵੱਜੀ ਹੈ ਤਾਂ ਬੈਟਰੀ ਨੂੰ ਕਿਸੇ ਚੀਜ਼ ਦਾ ਇਫੈਕਟ ਹੋਊਗਾ, ਇਦਾਂ ਦਾ ਕੁਝ ਨਹੀਂ ਹੈਗਾ।
ਵੈਰੀ ਗੁੱਡ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਪਿਛਲੇ ਟਾਇਰਾਂ ਦੀ ਗੱਲ ਕਰ ਲਈਏ ਬਈ, 18 4 30 ਦੇ BKD ਦੇ ਟਾਇਰ ਹੈ, ਕੰਪਨੀ ਫਿਟਡ 34 ਕਿਲੋ ਦੀ ਪਲੇਟ ਤੁਹਾਨੂੰ ਰੀਅਰ ਸਾਈਡ ਤੇ ਮਿਲੂਗੀ।
ਆ ਜਾਓ। ਹਾਂਜੀ ਹਾਂਜੀ, ਵੀ ਇਹ ਨਾਲ ਹੀ ਮਿਲੂਗੀ ਜੀ।
ਹਾਂਜੀ, ਕੰਪਨੀ ਫਿਟਡ ਜੀ।
ਠੀਕ ਹੈ ਵੀਰ ਜੀ, ਠੀਕ ਆ। ਇਹ ਟਰੈਕਟਰ ਨੂੰ ਨਾ ਪਿੱਛੋਂ ਹੀ ਬਹੁਤ ਜ਼ਿਆਦਾ ਹੈਵੀ, ਜਿਵੇਂ ਆਪਾਂ ਕਹਿ ਦਿੰਦੇ ਨਾ ਬਲਕੀ ਲੁੱਕ ਹੈ ਨਾ ਜੀ।
ਹਾਂਜੀ, ਬਲਕਿ ਲੋਕ ਵੱਡੇ ਇੰਪਲੀਮੈਂਟਸ ਚੱਲਨੇ ਆ, ਬੇਲਰ ਚੱਲਨੇ ਆ, ਹੈਨਾ, ਤੇ ਉਹਦੇ ਵਾਸਤੇ ਦੋ ਵੇਰੀਐਂਟਸ ਦੇ ਵਿੱਚ ਇਹਦੀ ਲਿਫਟ ਆਊਗੀ 3500 ਤੇ 3000 ਕਪੈਸਿਟੀ ਦੇ ਨਾਲ।
ਹਾਂਜੀ,
ਠੀਕ ਹੈ ਜੀ, 6 DC ਵੋਲ ਤੁਸੀਂ ਦੇਖ ਰਹੇ ਹੈ, ਕਿਸੇ ਵੀ ਤਰੀਕੇ ਦੇ ਸਾਨੂੰ ਇੰਪਲੀਮੈਂਟ ਤੇ ਕੋਈ ਦਿੱਕਤ ਨਹੀਂ ਆਊਗੀ।
ਠੀਕ ਆ ਵੀਰੇ। ਪਿੱਛੇ ਵੀ ਆ ਗਏ ਜੀ।
ਇਲੈਕਟ੍ਰੀਕਲੀ ਆਪਰੇਟ ਹੋਣ ਵਾਲੇ ਇੰਪਲੀਮੈਂਟਸ ਦੇ ਵਾਸਤੇ ਅਲੱਗ ਤੋਂ ਐਡੀਸ਼ਨਸ ਹੈਗੇ ਆ।
ਠੀਕ ਆ ਵੀਰੇ, ਠੀਕ ਆ ਜੀ।
ਬਿਲਕੁਲ ਬਈ।
ਤੇ ਆਹ ਆਪਣੀ ਹੁੱਕ ਦੂਸਰੀ ਵੀ ਆ ਗਈ ਜਿਹੜੀ ਪਹਿਲਾਂ ਆਉਂਦੀ ਸੀ।
ਹੁੱਕ ਆ ਗਈ ਜੀ ਟਰੋਲੀ ਦੇ ਨਾਲ, ਕੋਈ ਇੰਪਲੀਮੈਂਟ ਦੇ ਨਾਲ ਹੁੱਕ ਨੂੰ ਐਡਜਸਟ ਕਰਨੇ ਵਾਸਤੇ, ਹਾਈਟ ਮੇਨਟੇਨ ਕਰਨੇ ਵਾਸਤੇ, ਲੈਂਥ ਮੇਨਟੇਨ ਕਰਨੇ ਵਾਸਤੇ ਪੂਰਾ ਸਿਸਟਮ ਹਿੱਚ ਦਾ ਪਿਛਲਾ ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਹੋਇਆ ਹੈ।
ਠੀਕ ਹੈ। ਆ ਆਪਣੇ ਵੀਰੇ ਵਾਈਪਰ ਦੇ ਆ ਗਏ ਜੀ।
ਹਾਂਜੀ, ਇਹ ਵਾਈਪਰ ਦਾ ਹੈਗਾ ਸਾਡਾ ਰੀਅਰ ਵਾਈਪਰ ਜਿਹੜਾ ਚੱਲਣਾ ਹੈਗਾ ਪਿੱਛੇ।
ਹਾਂਜੀ,
ਇੰਟਰਨਲ ਇਹਦੀ ਮੋਟਰ ਲੱਗੀ ਹੋਈ ਹੈ ਇੱਥੇ ਤੇ ਉਹਦੇ ਵਾਸ਼ਰਸ ਦੇ ਲਈ ਇਹ ਵਾਈਪਰ ਦਾ ਹੋ ਗਿਆ ਇਹ।
ਠੀਕ ਹੈ, Very good. ਇਹ ਨਹੀਂ ਹੈਗਾ ਵੀ ਇਕੱਲਾ ਅੱਗੇ ਹੀ ਲਗਾਤਾ, ਪਿੱਛੇ ਵੀ ਹੈ ਨਾ।
ਹਾਂਜੀ, ਨਹੀਂ, ਪਿੱਛੇ ਵੀ, ਪਿੱਛੇ ਤੋਂ ਤੁਹਾਨੂੰ ਜਿੱਦਾਂ ਆਪਾਂ ਪਿੱਛੇ ਵਿੱਚ ਬਹਿ ਕੇ ਦੇਖ ਰਹੇ ਸੀਗੇ ਕਿ ਪਿੱਛੇ ਜੇ ਆਪਾਂ ਇੰਪਲੀਮੈਂਟ ਦੇਖਣਾ ਹੋਵੇ ਤਾਂ ਇੱਦਾਂ ਦਾ ਸਾਨੂੰ ਇਹ ਨਹੀਂ ਹੈ ਕਿ ਅਸੀਂ ਕੈਬਿਨ ਦੇ ਅੰਦਰ ਬੈਠੇ ਤਾਂ ਸਾਨੂੰ ਬਾਹਰ ਕਿਸੇ ਵਿਜ਼ਿਬਿਲਟੀ ਦੀ ਕਿਸੇ ਤਰੀਕੇ ਦੀ ਦਿੱਕਤ ਹੈਗੀ ਹੈ।
ਹਾਂਜੀ ਹਾਂਜੀ, ਹਾਂ, ਪੂਰਾ ਓਕੇ ਹੈ ਜੀ। ਅੰਦਰੋਂ ਕੱਲੀ ਕੱਲੀ ਚੀਜ਼ ਆਪਾਂ ਅੰਦਰ ਬੈਠ ਕੇ ਦੇਖ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਬਹੁਤ ਸੋਹਣਾ, ਜਾਪਾਨ ਦੀ ਟੈਕਨੋਲੋਜੀ ਹੀ ਆਪਾਂ ਨੂੰ ਪਤਾ ਜੀ, ਟਰਸਟ ਆਪਾਂ ਕਰ ਸਕਦੇ ਹਾਂ ਸ਼ੁਰੂ ਤੋਂ ਜਦੋਂ ਦੇ ਵੀ ਆਪਾਂ ਸੁਣਦੇ ਆ ਰਹੇ ਹਾਂ ਨਾ ਜੀ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਇਹ ਅਸੀਂ ਪਹਿਲਾਂ ਹੀ ਇਹ ਵਾਲਾ ਮਾਡਲ ਵੀ ਐਕਸਪੋਰਟ ਅਸੀਂ ਕਰ ਰਹੇ ਹਾਂ ਕਦੋਂ ਤੋਂ, ਕਾਫੀ ਫੀਡਬੈਕ ਆਈਆਂ, ਉਹਨਾਂ ਦੇ ਉੱਤੇ ਵੀ ਕੰਮ ਕੀਤਾ, ਉਹਦੇ ਤੋਂ ਬਾਅਦ ਇੰਡੀਆ ਦੇ ਵਿੱਚ ਹੁਣ ਲੈ ਕੇ ਆਏ ਹਾਂ ਅਸੀਂ ਇੰਡੀਅਨ ਫਾਰਮਰਸ ਦੇ ਵਿੱਚ।
ਹਾਂਜੀ, ਅੱਛਾ ਜੀ, ਵੀ ਪੂਰਾ ਵੀ ਜੋ,
ਇਹਦੇ 'ਚ ਕੋਈ ਇੱਦਾਂ ਦਾ ਉਹ ਨਹੀਂ ਰਹੂਗਾ ਕਿ ਫਸਟ ਟਰਾਇਲ ਹੀ ਹੈ ਜੀ ਕਿ AC cabin ਕੱਢਤਾ ਇੰਡੀਆ ਦੇ ਵਿੱਚ, ਕੀ ਪਤਾ ਨਹੀਂ ਕੀ ਬਣਨਾ ਹੈਗਾ।
ਹਾਂ
ਇਹ ਸਾਡਾ ਯੂਜ਼ ਹੋਇਆ ਹੋਇਆ ਟਰੈਕਟਰ ਹੀ ਹੈ ਕਿ ਇਹ ਪਹਿਲਾਂ ਹੀ ਐਕਸਪੋਰਟ ਇੱਦਾਂ ਇੰਨਾ ਕੁ ਆਪਾਂ ਪੀਸ ਕਰ ਚੁੱਕੇ ਹਾਂ ਹੁਣ ਇੰਡੀਆ ਦੇ ਵਿੱਚ।
ਸਹੀ ਗੱਲ ਵੀ ਪੂਰੇ ਇੰਡੀਆ ਦੇ ਟੇਸਟ ਨੂੰ ਜਾਣ ਕੇ ਫਿਰ ਜੋ ਚਾਹੀਦੀ ਸੀ, ਜੋ ਉਦਾਂ ਦਾ ਸਾਰਾ ਕੁਛ ਹੈ ਨਾ ਜੀ ਕਰ ਦਿੱਤਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ
ਠੀਕ ਆ ਵੀਰੇ, ਠੀਕ ਆ। ਬਹੁਤ ਸੋਹਣਾ ਟਰੈਕਟਰ, ਬਹੁਤ ਹੀ ਜ਼ਿਆਦਾ ਇਸ ਟਰੈਕਟਰ ਦੀਆਂ ਜਿੰਨੀਆਂ ਤਾਰੀਫਾਂ ਕਰ ਦਈਏ, ਜਿੰਨੀਆਂ ਵੀ ਓਨੀਆਂ ਹੀ ਥੋੜੀਆਂ ਨੇ। ਇੰਨਾ ਬਾਖੂਬ ਤੇ ਇੰਨਾ ਸੋਹਣਾ ਤੇ ਸ਼ਾਨਦਾਰ ਟਰੈਕਟਰ ਨੂੰ ਬਣਾਇਆ ਗਿਆ। ਕੱਲੀ ਕੱਲੀ ਚੀਜ਼ ਦਾ ਬਹੁਤ ਬਰੀਕੀ ਨਾਲ ਧਿਆਨ ਰੱਖਿਆ ਗਿਆ। ਕੱਲੀ ਕੱਲੀ ਚੀਜ਼ ਦੇ ਮਿਰਰ ਆਪਣੇ ਆ ਗਏ, ਉੱਪਰ ਲਾਈਟਾਂ ਆ ਗਈਆਂ, ਅਗਲੀਆਂ ਲਾਈਟਾਂ ਆ ਗਈਆਂ।
ਹਾਂਜੀ।
ਤੇ ਇਹਦਾ ਨਾਮ ਕੀ ਦਿੱਤਾ ਜੀ? ਜਾਨਮਾਰ।
ਯਾਨਮਾਰ ਸਾਡੇ ਜਿਹੜੀ ਜੈਪਨੀਜ਼ ਕੰਪਨੀ ਹੈ, ਜਿਹੜਾ ਆਪਾਂ ਕਹਿ ਰਹੇ ਜੈਪਨੀਜ਼ ਟੈਕਨੋਲੋਜੀ ਦੇ ਨਾਲ ਆਪਾਂ ਕੋਲੈਬੋਰੇਸ਼ਨ ਕੀਤੀ ਹੈ, ਉਸ ਜੈਪਨੀਜ਼ ਕੰਪਨੀ ਦਾ ਨਾਮ ਹੀ ਯਾਨਮਾਰ ਹੈ।
ਹਾਂਜੀ,
ਤੇ Yanmar one of the best engines ਇਹਨਾਂ ਦੇ ਵਰਲਡ ਦੇ ਵਿੱਚ ਹੈਗੇ ਯਾਨਮਾਰ ਦੇ।
ਠੀਕ ਹੈ ਵੀਰ ਜੀ, ਠੀਕ ਹੈ ਵੀਰੇ, ਠੀਕ।
ਹਾਂਜੀ,
ਇੱਕ ਚੀਜ਼ ਹੋਰ ਦਿਖਾਉਣਾ, ਛੋਟੀਆਂ ਛੋਟੀਆਂ ਚੀਜ਼ਾਂ ਜਿੰਨੀਆਂ ਕਿ ਮੇਰੇ ਤੋਂ ਕਵਰ ਹੋਈਆਂ, ਵੀ ਕੰਪਨੀ ਨੇ ਇੰਨਾ ਜ਼ਿਆਦਾ ਡੀਪਲੀ ਧਿਆਨ ਦਿੱਤਾ ਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ।
ਇਹ ਜੀ ਦੇਖੋ, ਆਪਾਂ ਹੁਣ ਸਿਰਫ ਜੇ ਆਪਾਂ ਕਹੀਏ DCB ਬਾਲ ਆਪਾਂ ਮੋਹਰੇ ਦੇ ਤੇ ਇਦਾਂ ਦੇ ਗ੍ਰੇਡਰ ਲੋਡਰ ਵਰਗੀ ਐਪਲੀਕੇਸ਼ਨ ਨੂੰ, ਤੇ ਬੰਦੇ ਨੇ ਦਿਨ ਵੀ ਕੰਮ ਕਰਨਾ ਤੇ ਰਾਤ ਨੂੰ ਵੀ ਕੰਮ ਕਰਨਾ।
ਹਾਂਜੀ,
ਤੇ ਜੇ ਸਾਨੂੰ ਮੋਹਰੇ ਲੱਗਾ ਹੋਇਆ ਇੰਪਲੀਮੈਂਟ ਚੱਜ ਨਾਲ ਨਾ ਹੀ ਦਿਖੇ ਤਾਂ ਫਿਰ ਉਸ ਚੀਜ਼ ਦਾ ਫਾਇਦਾ ਨਹੀਂ।
ਸਹੀ ਗੱਲ ਹੈ ਵੀਰ ਜੀ।
ਇਹ ਛੋਟੇ ਛੋਟੇ ਪੁਆਇੰਟਸ ਨੂੰ ਨੋਟ ਕਰਕੇ, ਜਿੱਦਾਂ ਸਾਡੀ DRL light ਹੋ ਗਈ ਹੈ, ਫਰੰਟ ਟਾਇਰਾਂ ਤੱਕ ਸਾਨੂੰ ਲਾਈਟ ਦਿੰਦੀ ਹੈ, ਨੀਚੇ ਦੇਣ ਵਾਸਤੇ ਛੋਟੀ LED lights ਦਿੱਤੀਆਂ।
ਹਾਂਜੀ ਹਾਂਜੀ,
ਪ੍ਰੋਜੈਕਟਰ ਲੈਂਪਸ ਹੈਗੇ ਆ, ਪੂਰੇ ਕੰਪੀਟੀਸ਼ਨ ਦੇ ਵਿੱਚ ਕਿਤੇ ਵੀ ਕੋਈ ਪ੍ਰੋਜੈਕਟਰ ਲੈਂਪਸ ਨਹੀਂ ਦਿੰਦਾ ਹੈਗਾ।
ਜਮਾ ਹੀ ਨਹੀਂ ਹੈਗੇ।
ਹਾਂਜੀ, ਸਟੇਜ ਦੀ ਤੁਸੀਂ ਦੇਖੋ, 6 ਤੋਂ 7 ਸਟੇਜ ਨੂੰ ਕੂਲਿੰਗ ਆਪਾਂ ਕਹਿੰਦੇ ਆ।
ਹਾਂ ਹਾਂਜੀ,
1 2 3 4 5 6 7 ਸਟੇਜ ਕੂਲਿੰਗ ਹੈਗੀ ਹੈ ਇਹਦੀ, ਕੋਈ ਇੰਜਨ ਨੂੰ ਇਦਾਂ ਦਾ ਕੋਈ ਦਬਾਅ ਨਹੀਂ ਹੈਗਾ ਟੈਂਪਰੇਚਰ ਨੂੰ ਲੈ ਕੇ।
6, ਠੀਕ ਹੈ। ਹਾਂਜੀ, ਵੀ ਹਾਂ।
ਹਾਂਜੀ
ਤੇ ਇੱਕ ਆਹ ਦੇਖਿਓ, ਆਪਾਂ ਵਿਖਾਉਣੇ ਕਿਸਾਨ ਵੀਰਾਂ ਨੂੰ, ਪਿੱਛੇ ਤੱਕ ਪੂਰੀ ਮਜ਼ਬੂਤੀ ਦਾ ਧਿਆਨ ਰੱਖਿਆ ਗਿਆ ਵੀ ਟਰੈਕਟਰ ਨੂੰ ਪੂਰਾ, ਜਿਵੇਂ ਆਪਾਂ ਕਹਿ ਦਿੰਦੇ ਆ, ਕਈ ਆਪਾਂ ਟਰੈਕਟਰ ਦੇਖਦੇ ਆ ਵੀ ਉਹ ਟੋਚਨ ਟਾਚਨ ਪਾਇਆ ਹਨਾ, ਟੈਨਸ਼ਨ ਨਹੀਂ, ਪੂਰਾ ਪਿੱਛੇ ਤੱਕ ਇਹਨੂੰ।
ਜੀ ਜੀ, ਨਹੀਂ ਨਹੀਂ, ਪੂਰਾ ਚੈਸੀ ਨੂੰ ਕੋਈ ਇਦਾਂ ਦਾ ਨਹੀਂ ਹੈਗਾ ਕਿ ਕੱਲ ਨੂੰ ਸਾਡੀ ਚੈਸੀ ਵੱਲੋਂ ਕੋਈ ਕੰਪਲੇਂਟ ਆਊਗੀ, ਕੋਈ ਗ੍ਰੇਡਰ ਲੱਗਾ, ਕੋਈ ਲੋਡਰ ਲੱਗਾ, ਉਹਦਾ ਭਾਰ ਨਹੀਂ ਚੱਲ ਸਕਦਾ।
ਹਾਂਜੀ, ਹਾਂ,
ਤੁਸੀਂ ਇਹ ਦੇਖੋ।
ਵੀ ਕੋਈ ਐਕਸਟਰਾ ਆਪਾਂ ਨੂੰ ਆਪ ਨੂੰ ਨਹੀਂ ਲਾਉਣਾ ਪੈਣਾ, ਵੀ ਇਹ ਕੰਪਨੀ ਇਹ ਚੀਜ਼ਾਂ ਆਪ ਹੀ ਲਾ ਕੇ ਸਾਰਾ ਕੁਝ ਦੇ ਦੂ।
ਹਾਂਜੀ, ਨਹੀਂ ਨਹੀਂ ਜੀ, ਪ੍ਰੀ ਫਿਟਡ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਦੇਖੋ ਕੰਪਨੀ, ਮੈਂ ਤੁਹਾਨੂੰ ਕਿੰਨੀ ਵਾਰੀ ਆਪਾਂ ਗੱਲ ਕਰਦੇ ਵੇਲੇ ਕਿਹਾ ਕਿ ਪ੍ਰੀ ਫਿਟਡ ਕੰਪਨੀ ਦੇ ਰਹੀ ਹੈ। ਹੁਣ ਜੇ ਪ੍ਰੀ ਫਿਟਡ ਦੇ ਰਹੀ ਹੈ, ਇਹਦਾ ਮਤਲਬ ਉਹ ਅਪਰੂਵਡ ਚੀਜ਼ਾਂ ਹੈਗੀਆਂ, ਕੋਈ ਇਦਾਂ ਨਹੀਂ ਹੈ ਕਿ ਜੁਗਾੜ ਵਾਲੀ ਚੀਜ਼ ਕਿਸੇ ਨੇ ਲਾਤੀ ਹੈ।
ਹਾਂ, ਵੀ ਕੋਈ ਜੁਗਾੜ ਨਹੀਂ ਹੈਗਾ ਵੀ ਕਦੋਂ ਕੱਟ ਵੱਢ ਕੇ ਵੀ ਆਪੇ ਉਹ ਫਿੱਟ ਕਰਤਾ।
ਹਾਂਜੀ ਹਾਂਜੀ, ਇਦਾਂ ਨਹੀਂ, ਉਹ ਪ੍ਰੀ ਫਿਟਡ ਗਵਰਨਮੈਂਟ ਤੋਂ ਅਪਰੂਵ ਹੁੰਦੀਆਂ ਚੀਜ਼ਾਂ, ਉਹ ਤਾਂ ਕਰਕੇ ਆਪਾਂ ਟਰੈਕਟਰ ਦੇ ਉੱਪਰ ਫਿਟ ਕਰ ਸਕਦੇ ਹਾਂ।
ਹਾਂਜੀ, ਪੂਰਾ ਟੈਸਟਡ ਹੈ ਨਾ ਜੀ।
ਹਾਂਜੀ
ਆਹ ਇਹਦਾ ਆ ਗਿਆ ਆਪਣਾ ਮਾਡਲ ਦਾ ਸਾਰਾ ਕੁਝ ਜੀ। ਇਹਦੇ
ਹਾਂਜੀ, ਇਹਦੇ ਡਿਟੇਲਸ ਹੈਗੇ ਹੈ। ਤੇ ਹਾਂਜੀ, 4 ਸਿਲੰਡਰ ਦਾ 2200 ਰੇਟਡ RPM ਤੇ 375 ਨਿਊਟਨ ਦੀ ਤੁਹਾਨੂੰ ਮੈਂ ਦੱਸਿਆ ਸੀ ਟਾਰਕ ਹੈਗੀ ਹੈ।
ਇੰਜਨ ਆਪਣਾ 90 HP ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰੇ। ਤੇ ਇਹਦਾ ਫਿਊਲ ਟੈਂਕ ਵੀਰ ਜੀ ਕਿੰਨਾ ਆ ਗਿਆ ਸੀਗਾ?
110 ਲੀਟਰ ਦਾ ਫਿਊਲ ਟੈਂਕ ਹੈ ਜੀ।
110 ਲੀਟਰ।
ਹਾਂਜੀ,
ਇਸ ਟਰੈਕਟਰ ਦੇ ਬਾਰੇ ਨਾ ਜਿੰਨਾ ਵੀ ਅਸੀਂ ਦੱਸ ਸਕੀਏ ਓਨਾ ਹੀ ਥੋੜਾ ਜੀ, ਕਿਉਂਕਿ ਜਿੰਨੇ ਇਸ ਟਰੈਕਟਰ ਦੇ ਵਿੱਚ ਫੀਚਰ ਆ ਜਾਂ ਜਿੰਨਾ ਕੁਛ ਸੋਲਿਸ ਨੇ, ਹਾਂ
ਉਨਾ ਹੀ ਥੋੜਾ ਜੀ। ਬਿਲਕੁਲ ਜੀ, ਕੈਬਿਨ ਦੇ ਅੰਦਰ ਸਾਡੇ ਹੋ ਗਏ ਫੀਚਰ ਹੋ ਗਏ, ਹਰ ਐਪਲੀਕੇਸ਼ਨ ਨੂੰ ਲੈ ਕੇ ਸਾਨੂੰ ਫੀਚਰ ਸਾਡੇ ਅਲੱਗ-ਅਲੱਗ ਹੋ ਜਾਂਦੇ।
ਆਪਣੇ ਤੋਂ ਦੱਸ ਹੀ ਨਹੀਂ ਹੋਣੇ ਜੀ, ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂ।
ਹਾਂਜੀ ਹਾਂਜੀ
ਤੇ ਵੀਰ ਜੀ ਆਪਣਾ ਟੋਲ ਫ੍ਰੀ ਨੰਬਰ ਵੀਰਾਂ ਨੂੰ ਦੱਸ ਦਿੰਦੇ ਜਿੱਥੇ ਆਪਾਂ ਵੀਰੇ ਕੰਟੈਕਟ ਕਰ ਸਕਦੇ ਹਨਾ।
ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਸਾਡਾ ਟੋਲ ਫ੍ਰੀ ਨੰਬਰ ਹੈਗਾ ਜੀ 1800 1200 76547।
ਹਾਂਜੀ
ਇੱਥੇ ਤੁਸੀਂ ਕਾਲ ਕਰਕੇ ਕੰਪਨੀ ਬਾਰੇ, ਕਿਸੇ ਵੀ ਪ੍ਰੋਡਕਟ ਬਾਰੇ ਨੌਲੇਜ ਲੈ ਸਕਦੇ ਆ ਜੀ।
ਹਾਂਜੀ, ਵੀ ਆਪਾਂ ਨਵਾਂ ਟਰੈਕਟਰ ਵੀ ਖਰੀਦਣਾ ਇਸ ਨੰਬਰ ਤੇ ਕੰਟੈਕਟ ਕਰ ਸਕਦੇ
ਬਿਲਕੁਲ ਜੀ ਬਿਲਕੁਲ, ਇਸ ਨੰਬਰ ਤੇ ਕੰਟੈਕਟ ਕਰਕੇ ਤੁਹਾਨੂੰ ਨੀਅਰੈਸਟ ਤੁਸੀਂ ਆਪਣਾ ਐਡਰੈਸ ਰੱਖ ਕੇ ਜੋ ਵੀ ਤੁਹਾਨੂੰ ਅਪਰੋਚੇਬਿਲਟੀ ਡੀਲਰਸ਼ਿਪ ਰਹੂਗੀ, ਤੁਹਾਨੂੰ ਉਹਦੇ ਬਾਰੇ ਕੰਟੈਕਟ ਪੂਰਾ ਕੀਤਾ ਜਾਊਗਾ ਕੰਪਨੀ ਵੱਲੋਂ।
ਵੀ ਉਹ ਕੰਟੈਕਟ ਕਰ ਲੈਣਾ। ਹਾਂ, ਇਹ ਦੱਸਿਓ ਮੇਰੇ ਵੀਰ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ।
ਹਾਂਜੀ
ਮੈਂ ਫਿਰ ਵਾਰ-ਵਾਰ ਦੱਸਦਾ ਵੀ ਸਾਡੇ ਤੋਂ ਇਸ ਟਰੈਕਟਰ ਬਾਰੇ ਪੂਰੀ ਜਾਣਕਾਰੀ ਨਹੀਂ ਦੇਣੀ। ਕਿਸੇ ਵੀ ਵੀਰ ਨੇ ਜਾਣਕਾਰੀ ਹੋਰ ਲੈਣੀ ਜਾਂ ਆਪ ਵਿਜ਼ਿਟ ਕਰਨਾ ਜਾਂ ਕੰਪਨੀ ਤੋਂ ਡਾਇਰੈਕਟ ਵਿਜ਼ਿਟ ਕਰੇ।
ਹਾਂਜੀ, ਸਾਡੀ ਵੈਬਸਾਈਟ ਤੇ ਤੁਸੀਂ ਵਿਜ਼ਿਟ ਕਰ ਸਕਦੇ ਆ ਵੀ www.solis.yanmar.com ਤੇ ਜਾ ਕੇ ਪੂਰੇ ਪ੍ਰੋਡਕਟ ਰੇਂਜ ਦੀ S90 ਦੀ ਪੂਰੀ ਨੌਲੇਜ ਤੁਸੀਂ ਲੈ ਸਕਦੇ ਹੋ ਉੱਥੋਂ ਜੀ।
ਹਾਂ ਹਾਂਜੀ, ਉਹ ਵੀ ਠੀਕ ਆ ਵੀਰੇ, ਉੱਥੇ ਇਸ ਤੋਂ ਵੀ ਜ਼ਿਆਦਾ ਡਿਟੇਲ ਵਿੱਚ ਦੱਸਿਆ ਹੋਏਗਾ।
ਹਾਂਜੀ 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 ਜੀ,
ਠੀਕ ਹੈ ਜੀ, ਤੇ ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ ਵੀਰ ਜੀ ਦਾ, ਤੇ ਇਹਨਾਂ ਤੋਂ ਫਿਰ ਤੋਂ ਇੱਕ ਵਾਰੀ ਮੁਬਾਰਕਾਂ, ਇਹ ਟਰੈਕਟਰ ਅੱਜ ਹੀ ਲਾਂਚ ਹੋਇਆ ਉਹਦੇ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਨੂੰ ਦੋ ਅੱਗੇ, ਆਪਾਂ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਸਾਰੇ ਵੀਰਾਂ ਦੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।